ਲੱਖੇ ਬਾਈ, ਇਹਦੇ ਮਗਰ ਵੱਛੀ ਆ ਹਨਾ?
ਮਗਰ
ਜੇ ਆਪਾਂ ਕਹਿ ਦਈਏ ਬਹੁਤ ਸੋਹਣੀ ਵੱਛੀ ਆ ਹਨਾ?
ਹਾਂਜੀ।
ਤਾਜੀ ਸੂਈ ਵੀ ਆ, ਤੇ ਕੀ ਭਾਅ ਚ ਦੇਵੇਂਗਾ ਇਹਨੂੰ ਬਾਈ?
ਇਹ ਅੰਦਰ ਬਾਈ ਯਾਰ ਮੁੱਲ ਜਿੰਨਾ ਮਰਜ਼ੀ ਕਰਾਈ ਜਾਈਏ ਬਾਈ, 46,000 ਚੋਂ ਬਾਈ ਬਸ ਛੋਟ ਹੀ ਕਰਾਂਗੇ ਬਾਈ। ਪਹਿਲੇ ਸੂਏ 14 ਲੀਟਰ ਦਾ ਦੁੱਧ ਦੱਸਿਆ ਬਾਈ ਚੋਇਆ ਉਹਨਾਂ ਨੇ।
ਠੀਕ ਆ ਨਾ ਬਾਈ।
ਬਾਕੀ ਪਿੰਡੋਂ ਲਈ ਯਾਰ ਅੰਦਰ, ਕੋਈ ਆਪਾਂ ਬਾਹਲੀ ਦੂਰੋਂ ਨਹੀਂ ਲਈ, ਆਪਾਂ ਅਗਲੇ ਦਾ ਐਡਰੈਸ ਦੱਸ ਦਾਂਗੇ, ਅਗਲੇ ਘਰੋਂ ਜਾ ਕੇ ਪਤਾ ਕਰਿਆ ਆਵੇ।
ਠੀਕ ਆ ਨਾ ਬਾਈ। ਬਾਕੀ ਲੱਖੇ ਜਿਵੇਂ ਥੋੜਾ ਜਿਹਾ ਗਾਂ ਨੇ ਸੂਆ ਮੰਨਿਆ ਹਨਾ?
ਹਾਂਜੀ।
ਵੀ ਜਿਵੇਂ ਹੁਣ ਸਿਆਲ ਆ, ਜਿੰਨੀ ਸੇਵਾ ਕਰ ਲਓਗੇ ਨੇ ਤੇ ਇਹਦੀ ਚੱਕ ਗਈ ਕਰਦੀ ਹੈ
ਬਾਈ। ਦੇਊਗੀ ਆਰਾਮ ਨਾਲ ਹਰਿੰਦਰ ਯਾਰ, ਜੇ ਆਪਣੇ ਕੋਲ ਖੜਦੀ ਵੀ ਆ ਬਾਈ ਤੇ ਆਪਾਂ ਬਾਈ ਦੁੱਧ ਚਵਾ ਦਾਂਗੇ 15 16।
ਕਿੰਨਾ ਦੁੱਧ ਦੱਸਿਆ ਉਹਨਾਂ ਨੇ ਵੀ ਦਿੱਤਾ ਇਹਨੇ?
ਉਹ ਪਹਿਲੇ ਸੂਏ 14 ਲੀਟਰ ਦੁੱਧ ਦੱਸਿਆ ਬਾਈ ਇਹਨੇ ਦਿੱਤਾ।
ਠੀਕ ਆ ਬਾਈ।
ਤੇ ਐ ਬਾਈ ਜੇ ਕੋਈ ਬੰਦਾ ਵੱਧ ਸੇਵਾ ਵਾਲਾ, ਬੰਦਾ ਦੀ ਸੇਵਾ ਜਮਾਂ ਹੀ ਹੈ ਨਹੀਂ ਸੀ ਹਰਿੰਦਰ ਯਾਰ ਕਰ ਬਾਈ, ਪਿਛਲੇ ਸੂਏ ਉਹਨਾਂ ਦੇ 14 ਲੀਟਰ ਚੋਇਆ ਸੀ ਦੁੱਧ।
ਠੀਕ ਆ ਬਾਈ।
ਐਤਕੀ ਬਾਈ ਆਪਦੀ ਸਮਝ ਆਪਣੇ ਕੋਲੇ ਆ ਹਨਾ, ਅਗਲੇ ਦੇ ਅੱਗੇ ਘਰੇ ਸੀ, ਉਹਦਾ ਗੱਲ ਆ ਛੱਡ ਕੇ ਆਪਾਂ ਆਪਦੀ ਸਮਝ ਨਾਲ ਲੈਣੀ ਆ। ਬਾਕੀ ਹਰਿੰਦਰ, ਬਾਕੀ ਗੱਲ ਇਹ ਆ ਵੀ ਅੱਜ ਬੌਲੇ ਬੌਲੇ ਜੇ ਆਪਾਂ ਨੂੰ ਹਿਸਾਬ ਨਾਲ ਮਿਲੀ, ਆਪਾਂ ਹਿਸਾਬ ਨਾਲ ਆਉਂਦੀ ਦੇਣੀ ਆ।
ਬਿਲਕੁਲ।
ਕੱਲ ਨੂੰ ਵੀ ਆਪਾਂ ਇਹ ਕੋਈ ਖੜਦੀ ਆ ਇਹ, ਆਪਾਂ ਸੇਵਾ ਕਰਦੇ ਨੂੰ 5-4000 ਖਵਾਉਂਦੇ ਆ ਬਾਈ, ਫਿਰ ਆਪਾਂ ਮੁੱਲ ਉਹ ਜਿਹਾ ਕਰਾਂਗੇ।
ਫਿਰ ਉਹ ਜਿਹਾ ਰੇਟ ਹੋ ਜੂ ਹਨਾ।
ਫਿਰ ਦੁੱਧ ਵੀ ਆਪਾਂ ਇਹ ਥੱਲੋਂ 14 15 ਕਿਲੋ ਬਾਈ, 16 ਕਿਲੋ ਵੀ ਚਵਾਵਾਂਗੇ, ਜਿੱਥੋਂ ਤੱਕ ਪਹੁੰਚਦੀ ਹੋਈ ਆਪਾਂ ਪਹੁੰਚਾਵਾਂਗੇ ਨਾ। ਆਪਾਂ ਕੋਈ 20 ਕਿਲੋ ਨਹੀਂ ਕਹਿੰਦੇ, 22 ਕਿਲੋ ਨਹੀਂ ਕਹਿੰਦੇ।
ਹਾਂ, ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫੇਰ ਪਹੁੰਚੇ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜਿਹੜਾ ਇੱਕ ਹੀ ਨਗ ਕਵਰ ਕਰਕੇ ਦਿਖਾਵਾਂਗੇ। ਉਹਦੇ ਮਗਰ ਵੀ ਇੱਕ ਬਹੁਤ ਟੌਪ ਦੇ ਸੀਮਨ ਦੀ ਜਿਹੜੀ ਵੱਛੀ ਆ। ਬਾਕੀ ਗਾਂ ਦਾ ਥਣ ਭਾਂਡਾ ਬੜਾ ਚੰਗਾ ਏ, ਜਿਹੜੇ ਹਿਸਾਬ ਨਾਲ ਬਾਈ ਦੁੱਧ ਦੱਸ ਰਿਹਾ ਏ, ਮਗਰ ਬੱਚਾ ਵੀ ਵੱਛੀ ਆ। ਰੇਟ ਬਾਈ ਕਹਿੰਦਾ ਆਪਾਂ ਬਿਲਕੁਲ ਜਾਇਜ਼ ਜਿਹਾ ਕਰ ਦੇਣਾ, ਜਿਵੇਂ ਕਹਿ ਦਈਏ ਤੋਕੜਾਂ ਵਾਲਾ ਰੇਟ ਹੀ ਹੋਊਗਾ। ਤੇ ਸਾਰੀ ਗੱਲਬਾਤ ਕਰਦੇ ਆ, ਸਾਰੀ ਜਾਣਕਾਰੀ ਲੈਂਦੇ ਆ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਤੇ।
ਬਹੁਤ ਬਹੁਤ ਸਾਧਨ।
ਲੱਖੇ ਬਾਈ, ਆਪਾਂ ਦੋ ਗਾਈਆਂ ਦੀ ਵੀਡੀਓ ਪਾਈ ਸੀਗੀ ਹਨਾ ਬਾਈ, ਇੱਕ ਤਾਂ ਜਰਸੀ ਸੀਗੀ ਤਾਜੀ ਸੂਈ, ਉਹਦੇ ਮਗਰ ਵੀ ਵੱਛੀ ਸੀ, ਇੱਕ ਸੀਗੀ ਆਪਣੇ ਕੋਲ ਤਿਲ ਗਾਂ ਬਾਈ।
ਹਾਂਜੀ ਬਾਈ।
ਬਾਈ, ਉਹ ਵੀਡੀਓ ਦਾ ਕਿੰਨਾ ਕੁ ਰਿਸਪੌਂਸ ਰਿਹਾ, ਕਿੰਨੇ ਕੁ ਫੋਨ ਫਾਨ ਆਏ ਤੇ ਕਿਵੇਂ ਸੇਲ ਹੋਏ ਬਾਈ?
ਬਹੁਤ ਵਧੀਆ ਰਿਸਪੌਂਸ ਰਿਹਾ ਬਾਈ। ਪਹਿਲੇ ਫੋਨਾਂ ਦੇ ਬਾਈ ਉਹ ਹੈਗੀਆਂ ਦੋਵੇਂ ਗਾਵਾਂ ਹੀ। ਇੱਕ ਤਾਂ ਜਾਵੜੀ ਬਾਈ ਜਰਸੀ ਜਿਹੜੀ ਵੱਛੀ ਵਾਲੀ ਸੀਗੀ ਬਾਈ।
ਠੀਕ ਹੈ ਬਾਈ।
ਉਹ ਤੇ ਜਾਮਪੁਰ ਉੱਠ ਗਈ ਬਾਈ, ਪੁਲਿਸ ਮੁਲਾਜ਼ਮ ਆ ਬੰਦਾ, ਉਹਨੇ ਮੰਗਾ ਲਈ।
ਠੀਕ ਹੈ ਬਾਈ।
ਤੇ ਇੱਕ ਦੂਜੀ ਬਾਈ ਉਹਦੇ ਪੈਸੇ ਆਏ ਵੇ ਆ, ਉਹ ਸੁਬਾਹ ਗੱਡੀ ਵਾਲਾ ਛੱਡ ਕੇ ਆਊਗਾ।
ਠੀਕ ਹੈ ਬਾਈ। ਲੱਖੇ, ਆਪਾਂ ਗੱਲਬਾਤ ਕਰ ਲਈਏ ਬਈ, ਕਰਮ ਵਾਲੀ ਜਿਹੜੀ ਹੁਣ ਆਪਣੇ ਕੋਲ ਇੱਕ ਹੀ ਆ ਬਾਈ ਹਨਾ?
ਹਾਂਜੀ ਬਾਈ।
ਤੇ ਪਹਿਲਾਂ ਤਾਂ ਬੱਚਾ ਦਿਖਾ ਦਈਏ, ਬੱਚਾ ਦੇ ਗਈ ਏ ਵੱਛੀ ਬਾਈ ਹਨਾ। ਤੇ ਕਿੰਨੇ ਕੁ ਦਿਨਾਂ ਦਾ ਸੂਆ ਬਾਈ, ਕਿੰਨਵਾਂ ਸੂਆ ਸੂਈ ਆ, ਕਿੰਨਾ ਕੁ ਦੁੱਧ ਦੱਸਿਆ ਇਹਦੇ ਮਾਲਕਾਂ ਨੇ?
ਇਹ ਹਰਿੰਦਰ ਬਾਈ ਸੁਬਾਹ ਸੂਈ ਅੱਜ।
ਠੀਕ ਹੈ ਬਾਈ।
ਤੇ ਇਹਦੇ ਬਾਈ ਵੱਛੀ ਨੂੰ ਚੁੰਘਾ ਕੇ 2.5-3 ਕਿਲੋ ਬੋਲਾ ਕੱਢਿਆ ਆਪਾਂ, ਜੇਰ ਜੂਰ ਕੰਪਲੀਟ ਆ ਬਾਈ।
ਠੀਕ ਹੈ ਬਾਈ। ਬਾਈ, ਜਦੋਂ ਆਪਾਂ ਬੋਲਾ ਕੱਢਿਆ ਹੋਊਗਾ, ਥਣਾਂ ਥੁਣਾਂ ਦੀ ਕਿਵੇਂ ਆ, ਭੂਰ ਛਿੱਟੇ ਵੱਲੋਂ?
ਜਮਾਂ ਓਕੇ, ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਬਹੁਤ ਵਧੀਆ ਬਾਈ, ਹੱਥੀਂ ਚਵਾਈ ਵਾਲਾ ਥਣ, ਮੋਟਾ ਲੰਮਾ ਥਣ।
ਠੀਕ ਹੈ ਬਾਈ। ਲੱਖੇ ਕਰੀਂ ਤੋਰ ਬਾਈ ਹਨਾ, ਥਣ ਥੁਣ ਦਾ ਮੈਂ ਕਹਿੰਦਾ ਵੀ ਕਰਮ ਵਾਲੀ ਨੂੰ ਜੇ ਆਪਾਂ ਕਹਿ ਦਈਏ ਵੀ ਲੱਖ ਵਾਲੀ ਗਾਂ ਨਾਲ ਲੱਗਿਆ ਪਿਆ ਕਿ ਨਹੀਂ?
ਸਹੀ ਗੱਲ ਆ ਬਾਈ।
ਇਹ ਆਹ ਦੇਖੋ ਤੁਸੀਂ ਥਣ, ਤੁਸੀਂ ਕਾ ਭਾਂਡਾ ਇਹਦਾ। ਤੇ ਰੇਟ ਤਾਂ ਨਹੀਂ ਲੱਖੇ ਫਿਰ ਬਾਹਲਾ ਹੋਊ ਬਾਈ?
ਨਾ ਨਾ, ਜਮਾਂ ਹੀ ਬਾਈ ਆ ਤੋਕੜਾਂ ਜਿਹੋ ਜਿਹੀ ਚੀਜ਼ ਉਹ ਜਿਹਾ ਰੇਟ ਬਾਈ ਹਰਿੰਦਰ।
ਠੀਕ ਆ ਨਾ ਬਾਈ। ਤੇ ਹੈ ਲੱਖੇ ਐ ਵੀ ਜਿਵੇਂ ਕਈ ਵਾਰੀ ਆਪਾਂ ਬਾਹਲੀ ਰਾਜੀ ਲੈ ਲੈਂਦੇ ਹਾਂ ਹਨਾ, ਉਹਨੂੰ ਬਾਹਲੀ ਸੇਵਾ ਕਰਦੇ ਉਹ ਦੁੱਧ ਨਹੀਂ ਵੱਧਦੀ ਹਨਾ।
ਨਹੀਂ ਵੱਧਦੀ ਬਾਈ, ਹਾਂਜੀ।
ਵੀ ਇਹਨੂੰ ਐ ਵੀ ਜਿੰਨੀ ਕੁ ਇਹਨੂੰ ਪਾਲਾਂਗੇ ਓਨਾ ਇਹਨੇ ਦੁੱਧ ਕਰਮ ਵਾਲੀ ਨੇ ਦੇਈ ਜਾਣਾ ਹਨਾ।
ਹਾਂਜੀ ਹਾਂਜੀ ਬਾਈ।
ਤੁਸੀਂ ਥਣ ਥੁਣ ਦਾ ਇੱਥੋਂ ਆਈਡੀਆ ਲਾ ਲਓ ਹਨਾ। ਲੱਖੇ ਕਿੰਨਾ ਦੁੱਧ ਦੱਸਿਆ ਉਹਨਾਂ ਨੇ ਵੀ ਦਿੱਤਾ ਇਹਨੇ?
ਉਹ ਪਹਿਲੇ ਸੂਏ 14 ਲੀਟਰ ਦਾ ਦੁੱਧ ਦੱਸਿਆ ਬਾਈ ਇਹਨੇ ਦਿੱਤਾ।
ਠੀਕ ਆ ਬਾਈ।
ਤੇ ਐ ਬਾਈ ਜੇ ਕੋਈ ਬੰਦਾ ਵੱਧ ਸੇਵਾ ਵਾਲਾ ਬੰਦਾ ਦੀ ਸੇਵਾ ਜਮਾਂ ਹੀ ਹੈ ਨਹੀਂ ਸੀ ਹਰਿੰਦਰ ਯਾਰ, ਉਹ ਕਹਿੰਦੇ ਤਾਂ ਸੀਗੇ ਵੀ ਅਸੀਂ ਪਾਇਆ ਦਾਣੇ ਦੀ ਬੋਰੀ ਪਾਈ ਆ ਜਿਹੜੀ ਟ੍ਰਾਂਜੈਕਸ਼ਨ ਦੀ ਪੈਂਦੀ ਆ, ਪਰ ਪਾਈ ਹੁੰਦੀ ਪਸ਼ੂ ਦੱਸਦਾ ਹੁੰਦਾ ਨਾ, ਆਪਾਂ ਨੂੰ ਵੀ ਪਤਾ।
ਜੀ ਬਾਈ।
ਤੇ ਬਾਕੀ ਲੇਟੀ ਲੂਟੀ ਪੈ ਗਈ ਬਾਈ 15-16 ਕਿਲੋ ਦੁੱਧ ਬਈ ਆਰਾਮ ਨਾਲ ਦੇ ਦੂ, ਜਿਹੜੇ ਹਿਸਾਬ ਨਾਲ ਭਾਂਡਾ ਭੁੰਡਾ ਖੁੱਲ੍ਹਾ ਨਾ ਥੱਲੋਂ ਹਰਿੰਦਰ।
ਹਾਂ
ਵੀ ਲੇਵਾ ਵੇਲਾ ਮੂਹਰੋਂ ਵੀ ਕਿੰਨਾ।
ਬਿਲਕੁਲ ਹਨਾ। ਲੱਖੇ ਬਾਈ ਚਲੋ ਆਪਣਾ ਹੁੰਦਾ ਵੀ ਜ਼ਿਆਦਾਤਰ ਆਪਾਂ ਪਸ਼ੂ ਚਵਾ ਕੇ ਵੇਚਦੇ ਹੁੰਦੇ ਹਨਾ, ਤੇ ਵੀ ਇਹਦੇ ਤੋਂ ਆਪਾਂ ਨੂੰ ਕਿੰਨੀ ਕੁ ਉਮੀਦ ਆ ਵੀ ਇਹ ਦੇ ਜੂ ਭਾਈ ਜਿੰਨਾ ਪਹਿਲਾਂ ਮਾਲਕ ਨੇ ਦੱਸਿਆ ਬਾਈ?
ਹਾਂਜੀ ਹਾਂਜੀ ਬਾਈ। ਬਈ ਜਿਹੜਾ ਆਪਣੇ ਕੋਲ ਖੜ ਗਈ ਤਾਂ ਆਪਾਂ ਬਾਈ 15-16 ਕਿਲੋ ਦੁੱਧ ਵੀ ਚਵਾ ਦਾਂਗੇ ਥੱਲੋਂ। ਤੇ ਬਾਕੀ ਜੇ ਕੋਈ ਆਈ ਬੋਲੇ ਜਿਵੇਂ ਅੱਗੇ ਬਾਈ ਧਾਰਾਂ ਤੇ ਹਨਾ, ਆਪਾਂ ਐਵੇਂ ਕਹੀਏ ਵੀ ਅੱਜ ਇਹ ਥੱਲੋਂ ਬਾਈ ਅੱਜ ਸੁਬਾਹ ਦੀ ਸੂਈ ਆ ਵੀ ਅੱਜ ਇਹ ਥੱਲੇ 10 ਕਿਲੋ 12 ਕਿਲੋ ਹੈ ਨਹੀਂ ਬਾਈ, 2 ਕਿਲੋ ਚੋਇਆ ਬਾਈ ਥੱਲੋਂ ਵੱਛੀ ਨੂੰ ਜਗਾ ਕੇ।
ਠੀਕ ਆ ਬਾਈ। ਹਾਂ
ਤੇ ਬਾਕੀ ਆਪਦੇ ਸਮਝ ਨਾਲ ਲੈ ਜਾਵੇ ਅਗਲਾ ਜਿਹੜੇ ਵੀਰ ਭਰਾ ਨੇ।
ਤੇ ਲੱਖੇ ਕੀ ਭਾਅ ਕਰਨਾ ਇਹਦਾ ਬਾਈ ਆਪਾਂ?
ਇਹ ਬਾਈ ਮੁੱਲ ਕਰਾਉਣ ਨੂੰ 50 ਕਰਾ ਲਓ, 55 ਕਰਾ ਲਓ ਬਾਈ, 46,000 ਰੁਪਏ ਦੇਣੀ ਆ, ਵਿੱਚੋਂ ਮਰਜ਼ੀ ਦੀ ਛੋਟ ਕਰਾਂਗੇ ਬਾਈ।
ਬਸ ਠੀਕ ਹੈ ਨਾ ਬਾਈ, ਉਹ ਚਲੋ ਤੁਹਾਨੂੰ ਦੋ ਚੀਜ਼ਾਂ ਮਿਲ ਜਾਣਗੀਆਂ ਤੇ ਬਾਕੀ ਵੱਛੀ ਵੀ ਮਗਰ ਚੰਗੀ ਹੈ। ਲੱਖੇ ਦੱਸਿਆ ਸੀਮਨ ਬਾਰੇ ਕਿ ਨਹੀਂ ਜਿਵੇਂ ਆਪਾਂ ਨੂੰ?
ਨਹੀਂ ਬਾਈ ਕੋਈ ਸੀਮਨ ਬਾਰੇ ਨਹੀਂ ਆਪਾਂ ਨੂੰ ਪਤਾ ਹੈਗਾ, ਵੱਛੀ ਆ।
ਹਾਂ ਵੀ ਜਿਵੇਂ ਆਪਾਂ ਨੂੰ ਪਹਿਲਾਂ ਉਹ ਗੱਲ ਦੱਸਿਆ ਸੀ ਆਪਾਂ ਦੱਸਤਾ ਹਨਾ।
ਹਾਂਜੀ ਉਹ ਦੱਸਤਾ ਜੀ ਤਾਂ ਬਾਈ ਆਪਾਂ ਨੂੰ ਨਹੀਂ ਪਤਾ, ਆਪਾਂ ਐਵੇਂ ਝੂਠ ਮਾਰ ਦਿਆ ਕਰੀਏ ਹਰੇਕ ਵੀਡੀਓ 'ਚ ਨਾ, ਵੀ ਉਹਦਾ ਆਪਾਂ ਨੂੰ ਦੱਸਿਆ ਸੀ ਬਾਈ, ਆਪਾਂ ਨੂੰ ਫੁੱਲ ਸ਼ੋਰ ਸੀਗਾ ਵੀ ਹਾਂ ਹੈਗੀ ਆ, ਇਹਦਾ ਨਹੀਂ ਪਤਾ ਬਾਈ।
ਠੀਕ ਹੈ ਬਾਈ, ਪਰ ਹੋਊ ਇਹ ਚੰਗੇ ਸੀਮਨ ਤੇ ਕੋਈ ਹੋਊਗੀ ਐ ਤੱਕ ਨਹੀਂ
ਹਾਂ ਵਧੀਆ ਸੀਮਨ ਦੇ ਜਿਹੜੀ ਵੱਛੀ ਦਿੱਤੀ ਵੀ ਨਹੀਂ, ਵੱਛੇ ਹੀ ਆਉਂਦੇ ਤੁਹਾਨੂੰ ਪਤਾ ਨਾ।
ਬੱਚੀ। ਹਾਂ ਤੇ ਲੱਖੇ ਬਈ ਮਰਾ ਦਈਏ ਧਾਰਾਂ ਮਾੜੀਆਂ ਜਿਹੀਆਂ, ਆਪਾਂ ਕਿਰਾ ਚੈੱਕ ਕਰਾ ਦਿੰਦੇ ਵੀ ਥਣ ਭਾਂਡੇ ਦੀ ਤੇ ਸੀਲ ਸਲੱਗ ਦਾ ਪਤਾ ਲੱਗ ਜੂ ਆਪਾਂ ਨੂੰ ਹਨਾ।
ਹਾਂਜੀ ਬਾਈ ਹਾਂ ਧਾਰਾਂ ਮਰਾ
ਬਾਕੀ ਲੱਖੇ ਉਹਦਾ ਇੱਕ ਆਪਾਂ ਧਾਰਾਂ ਮਾਰ ਗਏ, ਉਹ ਤਾਂ ਆਈਡੀਆ ਹੁੰਦਾ ਕਿਹੜਾ ਆਪਾਂ ਤੋਲਿਆ ਹੁੰਦਾ ਬੋਲਾ ਕਿ ਨਹੀਂ।
ਬਾਈ, ਬੋਲਾ ਕਿਹੜਾ ਯਾਰ ਤੋਲਣ ਨੂੰ ਆਪਾਂ ਨੂੰ
ਹਾਂ ਵੀ ਬੱਚੇ ਨੂੰ ਪਿਆ ਉਹਦੇ ਨਾਲ ਥੋੜਾ ਜੇਰ ਪੈ ਜਾਂਦੀ ਸੌਖੀ ਪਸ਼ੂ ਥੋੜਾ ਹਨਾ।
ਹਾਂ ਉਹ ਤਾਂ ਹੀ ਬਾਈ ਤੜਕੇ ਉਸ ਹਿਸਾਬ ਨਾਲ ਥੋੜਾ ਬੋਲਾ ਕੱਢਤਾ ਉਹਨਾਂ ਕਹਿੰਦੇ ਜੇਰ ਸੌਖੀ ਪੈ ਜਾਂਦੀ ਬੱਚੇ ਨੂੰ ਪਿਆਦਾ ਸੀਗਾ।
ਜੀ ਹਾਂ ਬਿਲਕੁਲ ਹਨਾ।
ਪਾਲਾ ਬਾਈ ਇੱਥੇ ਕਰਕੇ
ਆ ਲਓ ਚੱਲ ਕਈ ਵਾਰੀ ਕੋਈ ਨਾ ਉਹ ਕਈ ਵਾਰੀ ਭੈਣਾਂ ਨੇ ਚੋਣੀ ਹੁੰਦੀ ਉਹਦੇ 'ਚ ਇਹ ਹੋ ਜਾਂਦਾ ਵੀ ਯਾਰ ਨਿਆਣਾ ਨੂਣਾ ਅਗਲਾ ਕਹਿੰਦਾ ਵੀ ਕਿਤੇ ਪਾਉਂਦੀ ਨਹੀਂ ਹੋਣੀ।
ਆ ਕਈ ਵਾਰ ਨਿਆਣਾ ਪਾਉਂਦਾ ਨਹੀਂ ਪਸ਼ੂ ਬਈ,
ਮਾਤਾ ਜੀ ਮਾੜਾ ਸਾਈਡ ਨੂੰ ਹੋ ਜਾਓ ਜੀ ਪਰਲੇ ਪਾਸੇ ਨੂੰ। ਇਹ ਹਾਂ ਬਸ ਇਹ ਤਾਂ
ਇੱਧਰ ਨੂੰ ਆਇਆ। ਬਾਕੀ ਇਹਨਾਂ ਥਣ ਤੁਹਾਨੂੰ ਬਹੁਤ ਚੰਗਾ ਲੱਗਿਆ ਵਾ।
ਬਾਕੀ ਲੱਗੇ ਜਿਵੇਂ ਥੋੜਾ ਜਿਹਾ ਗਾਣੇ ਸੂਆ ਮੰਨਿਆ ਹਨਾ, ਵੀ ਜਿਵੇਂ ਹੁਣ ਸਿਆਲ ਆ, ਜਿੰਨੀ ਸੇਵਾ ਕਰ ਲਓਗੇ ਨੇ ਤੇ ਇਹ ਜੀ ਚੱਕ ਗਈ 14-15 ਕਿਲੋ ਦੁੱਧ ਦੇਈ ਗਈ ਤਾਂ ਵੀ ਪੈਸੇ ਪੂਰੇ ਕਰਦੀ ਹੈ ਬਈ ਕਿ ਨਹੀਂ।
ਹਾਂਜੀ ਬਈ ਚੱਕ ਬਾਈ ਦੇਊਗੀ ਆਰਾਮ ਨਾਲ ਹਰਿੰਦਰ ਯਾਰ, ਜੇ ਆਪਣੇ ਕੋਲ ਖੜਦੀ ਵੀ ਆ ਬਾਈ ਤੇ ਆਪਾਂ ਬਾਈ ਦੁੱਧ ਚਵਾ ਦਾਂਗੇ 15-16 ਕਿਲੋ 5-7 ਦਿਨਾਂ ਜੀ, ਕਿਉਂਕਿ ਇਹਨੇ ਬਾਈ 14-15 ਦਿਨਾਂ 'ਚ ਸਹੀ ਦੁੱਧ ਤੇ ਆਉਣਾ ਹਨਾ।
ਕਈ ਵਾਰੀ ਅਗਲਾ ਮਾੜਾ ਮੋਟਾ ਅਗਲਾ ਗਾਂ ਵਾਲਾ ਘਰ ਵਾਲਾ ਵੀ ਕਹਿ ਜਾਂਦਾ ਕਿ ਨਹੀਂ।
ਕੋਈ ਵੀਰ ਭਰਾ ਆਖੇ ਇੱਕ ਦਿਨ ਦੀ ਲਿਜਾ ਕੇ ਬਾਈ ਇਹ ਵੀ ਅੱਜ 10-15 ਕਿਲੋ ਨਹੀਂ ਦਿੰਦੀ।
ਹਾਂ ਮਾਤਾ ਜੀ ਦੋਨੇ ਸਾਹਮਣੇ ਸਾਹਮਣੇ ਵਾਲੇ ਜੋ ਇਹ ਆਏ। ਹਾਂ ਬਾਕੀ ਲੱਖੇ ਜਿਹੜੇ ਹਿਸਾਬ ਨਾਲ ਇਹਨੂੰ ਥਣ ਲੱਗਿਆ ਹਨਾ, ਤੇ ਵੀ ਮੈਂ ਕਹਿੰਦਾ ਵੀ ਚਵਾਈ ਤੇ ਮੈਂ ਕਹਿੰਦਾ ਐਨ ਸਰਾ ਪੂਰੀ ਕਿ ਨਹੀਂ।
ਚਵਾਈ ਇੱਕ ਨੰਬਰ ਆ ਬਾਈ, ਦੇ ਲਗਵਾਨਾ ਕਰੇ ਆਵਾਜ਼ ਸੁਣਦੀ ਯਾਰ।
ਮਾਤਾ ਜੀ ਦੂਜੀਆਂ ਹੀ ਮਾਰ ਦਿਓ, ਚਲੋ ਉਨੀ ਨਾ ਵਿਹਲੀ ਕਰਿਓ। ਇਹ ਲੱਖੇ, ਕਿੰਨਾ ਦੱਸਿਆ ਉਹਨਾਂ ਨੇ ਦੁੱਧ ਦੇ ਥੱਲੇ ਬਾਈ?
ਪਹਿਲੇ ਸੂਏ 14 ਲੀਟਰ ਦਾ ਦੁੱਧ ਦੱਸਿਆ ਬਾਈ ਚੋਇਆ ਉਹਨਾਂ ਨੇ।
ਠੀਕ ਆ ਨਾ ਬਾਈ।
ਬਾਕੀ ਪਿੰਡੋਂ ਲਈ ਯਾਰ ਕੋਈ ਆਪਾਂ ਬਾਹਲੀ ਦੂਰੋਂ ਨਹੀਂ ਲਈ, ਆਪਾਂ ਅਗਲੇ ਦਾ ਐਡਰੈਸ ਦੱਸ ਦਾਂਗੇ, ਅਗਲੇ ਘਰੋਂ ਜਾ ਕੇ ਪਤਾ ਕਰਿਆ ਆਵੇ।
ਠੀਕ ਆ ਨਾ ਬਾਈ। ਧਾਰਾਂ ਧੂਰਾਂ ਦੀ ਬਹੁਤ ਸਾਫ ਆ ਨਾ।
ਹਾਂਜੀ।
ਲੱਖੇ ਬਾਈ, ਇਹਦੇ ਮਗਰ ਵੱਛੀ ਆ ਹਨਾ?
ਮਗਰ
ਜੇ ਆਪਾਂ ਕਹਿ ਦਈਏ ਬਹੁਤ ਸੋਹਣੀ ਵੱਛੀ ਆ ਹਨਾ?
ਹਾਂਜੀ।
ਤਾਜੀ ਸੂਈ ਵੀ ਆ, ਤੇ ਕੀ ਭਾਅ ਚ ਦੇਵੇਂਗਾ ਇਹਨੂੰ ਬਾਈ?
ਇਹ ਅੰਦਰ ਬਾਈ ਯਾਰ ਮੁੱਲ ਜਿੰਨਾ ਮਰਜ਼ੀ ਕਰਾਈ ਜਾਈਏ ਬਾਈ, 46,000 ਚੋਂ ਬਾਈ ਬਸ ਛੋਟ ਹੀ ਕਰਾਂਗੇ ਬਾਈ, ਮਾਣ ਤਾਨ ਬਾ ਪਹਿਲਾਂ ਹੀ ਕਰਤਾ ਬਾਈ।
ਬਸ ਠੀਕ ਆ ਮਾਤਾ ਜੀ, ਬਸ ਓਨਾ ਕੀ ਕਰਦੇ ਹੋ ਹਨਾ। ਇਹ ਆ ਬਸ ਇਹ ਕਹਿਣ ਦਾ ਮਤਲਬ ਵੀ ਕਿਰਾ ਆਪਾਂ ਚਵਾਈ ਥਣਾਂ ਦੀ ਧਾਰਾਂ ਦਿਖਾ ਦਈਆਂ ਕਿ ਨਹੀਂ? ਬਾਕੀ ਅਗਲੇ ਨੂੰ ਪਤਾ ਹੀ ਜਿਵੇਂ ਜਿਵੇਂ ਸਾਫ਼ ਹੋਈ ਜਾਊਗੀ, ਦਿਨ ਪਈ ਜਾਣਗੇ ਹਨਾ, ਉਵੇਂ ਉਵੇਂ ਨੇ ਕਰਮ ਵਾਲੀ ਨੇ ਦੁੱਧ ਵਾਜੂਗੀ। ਤੇ ਬਾਕੀ ਦੁੱਧ ਪੁੱਤ ਹੁੰਦਾ ਬਾਈ ਸੇਵਾ ਦਾ ਕਿ ਨਹੀਂ?
ਸਹੀ ਗੱਲ ਹੈ। ਬਾਕੀ ਬੋਲਾ ਦਾ ਤੈਨੂੰ ਥੋੜਾ ਹੁੰਦਾ ਨਾ।
ਹਾਂ ਹਾਂ ਬਿਲਕੁਲ ਬਾਈ ਹਨਾ। ਤੇ ਲੱਖੇ ਬਾਈ, ਜਾਂਦੇ ਜਾਂਦੇ ਆਪਣੇ ਫਾਰਮ ਦੀ ਲੋਕੇਸ਼ਨ ਬੋਲ ਕੇ ਹਨਾ, ਮੋਬਾਈਲ ਨੰਬਰ ਬੋਲ ਦਿਓ ਤਾਂ ਜੋ ਕਿਸੇ ਸੱਜਣ ਨੇ ਸੰਪਰਕ ਕਰਨ ਨੂੰ ਸੌਖਾ ਹੋ ਜਾਵੇ।
ਫਾਰਮ ਬਈ ਆਪਣਾ ਪਿੰਡ ਕੋਟਕੋਟ ਖੁਰਦ ਬਾਈ, ਜ਼ਿਲ੍ਹਾ ਫਿਰੋਜ਼ਪੁਰ, ਨੇੜੇ ਤਲਵੰਡੀ ਬਾਈ। ਫੋਨ ਨੰਬਰ 7973070893।
ਤੇ ਕਿਸੇ ਵੀ ਸੱਜਣ ਨੇ ਕੋਈ ਵੀ ਜਾਣਕਾਰੀ ਲੈਣੀ ਆ ਬਾਈ, ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ। ਤੇ ਹੋਰ ਕੋਈ ਵੀ ਤਸੱਲੀ ਪਰਖ ਕਰਨੀ ਆ ਕੋਈ, ਕਿਉਂਕਿ ਲੱਖੇ ਬਾਈ ਆਪਣਾ ਹੈਗਾ ਵਪਾਰ ਦਾ ਕੰਮ ਹਨਾ?
ਹਾਂਜੀ ਬਾਈ।
ਆਪਣੇ ਜਿੰਨੀ ਕੁ ਸਮਝ ਚ ਆ ਗਈ, ਆਪਾਂ ਉਸ ਹਿਸਾਬ ਨਾਲ ਪੈਸਾ ਲਾ ਕੇ ਲਿਆਏ ਹਨਾ। ਗਾਂਹ ਵਾਲੇ ਬੰਦੇ ਨੂੰ ਜਿੰਨੀ ਕੁ ਸਮਝ ਆ, ਉਹ ਆਪਦੀ ਸਮਝ ਨਾਲ ਪੈਸਾ ਲਾ ਲਵੇ ਹਨਾ। ਕਿਉਂਕਿ ਬਹੁਤ ਸਾਰੇ ਸੱਜਣ ਫੋਨ ਮੈਸੇਜ ਕਰ ਦਿੰਦੇ, ਯਾਰ ਬਾਈ ਕੋਈ ਵੱਛੀ ਵਾਲੀ ਦਵਾ ਦਿਓ, ਇਹਦੇ 'ਚ ਰੇਟ ਵੀ ਘੱਟ ਆ ਹਨਾ, ਥਣ ਭਾਂਡਾ ਵੀ ਚੰਗਾ ਏ, ਜੇ ਥੋੜੀ ਜਿਹੀ ਕਿਤੇ ਤਹਿ ਚੱਕੀ ਹੁੰਦੀ ਗਾਂ ਇਹੀ 60-65 ਹਜ਼ਾਰ ਦੀ ਸੀ ਬਾਈ ਕਿ ਨਹੀਂ?
ਹਾਂਜੀ।
ਇੰਨਾ ਹੀ ਆ ਫਰਕ। ਤੇ ਉਹ ਜਿੰਨੀ ਕੁ ਇਹ ਆਪਾਂ ਨੂੰ ਨਰਮ ਮਿਲੀ ਆ, ਉਦੋਂ ਉਹ ਰੇਜ ਭਾਅ ਚ ਆਪਾਂ ਦੇ ਦੇਣੀ ਹੈ ਨਾ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿਉਂਦੇ ਵੱਸਦੇ ਰਹੋ ਜੀ।
ਸਹੀ ਗੱਲ ਆ।
ਧੰਨਵਾਦ।